Sidhu Moosewala ਦੀ ਮਾਂ ਚਰਨ ਕੌਰ ਦੇ ਘਰ ਜੁੜਵਾ ਬੱਚਿਆਂ ਨੇ ਜਨਮ ਲਿਆ। ਇਸ ਸੋਸ਼ਲ ਮੀਡੀਆ ਤੇ ਅਫਵਾਹਾਂ ਲਗਾਤਾਰ ਚੱਲ ਰਹੀਆਂ ਨੇ, ਜਿਸ ਤੋਂ ਪਰਿਵਾਰ ਕਾਫੀ ਨਿਰਾਸ਼ ਨਜ਼ਰ ਆ ਰਿਹਾ ਹੈ। ਇਸੇ ਲਈ ਪਿਤਾ ਬਲਕੌਰ ਸਿੰਘ ਨੇ ਲਿਖਿਆ ਕਿ ਅਸੀਂ ਸਿੱਧੂ ਦੇ ਫੈਨਸ ਦੇ ਸ਼ੁਕਰਗੁਜ਼ਾਰ ਹਾਂ ਜੋ ਸਾਡੇ ਪਰਿਵਾਰ ਨੂੰ ਲੈ ਕੇ ਇੰਨੇ ਚਿੰਤਿਤ ਨੇ। ਮੇਰੀ ਫੈਮਿਲੀ ਨੂੰ ਲੈ ਕੇ ਕਈ ਸਾਰੀਆਂ ਅਟਕਲਾਂ ਚੱਲ ਰਹੀਆਂ ਨੇ। ਮੇਰੀ ਬੇਨਤੀ ਹੈ ਕਿ ਇਹਨਾਂ ਸਾਰੇ ਰਿਊਮਰਸ ਤੇ ਯਕੀਨ ਨਾ ਕਰੋ। ਜੋ ਵੀ ਖਬਰ ਹੋਵੇਗੀ, ਪਰਿਵਾਰ ਸਭ ਦੇ ਨਾਲ ਸ਼ੇਅਰ ਕਰੇਗਾ। ਸਿੱਧੂ ਮੂਸੇਵਾਲਾ ਦੇ ਪਿਤਾ ਦੇ ਇਸ ਰਿਐਕਸ਼ਨ ਤੋਂ ਬਾਅਦ ਉਮੀਦ ਹੈ ਕਿ ਅਫਵਾਹਾਂ ਤੇ ਵਿਰਾਮ ਲੱਗੇਗਾ। ਦਰਅਸਲ ਪਰਿਵਾਰ ਨਹੀਂ ਚਾਹੁੰਦਾ ਸੀ ਕਿ ਇਹ ਖਬਰ ਸਾਹਮਣੇ ਆਏ, ਪਰ ਜਿਸ ਤਰ੍ਹਾਂ ਇਹ ਖਬਰ ਤਕਰੀਬਨ 10 ਦਿਨ ਪਹਿਲਾਂ ਸਾਹਮਣੇ ਆਉਂਦੀ ਹੈ, ਉਸ ਤੇ ਮੂਸੇਵਾਲਾ ਦੇ ਫੈਨਸ ਨੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ, ਪਰ ਕਈਆਂ ਨੇ ਸੋਸ਼ਲ ਮੀਡੀਆ ਤੇ ਇਸ ਦਾ ਮਜ਼ਾਕ ਵੀ ਬਣਾਇਆ, ਕਿਉਂਕਿ 58 ਸਾਲ ਦੀ ਉਮਰ 'ਚ ਚਰਨ ਕੌਰ ਦੂਜੇ ਬੱਚੇ ਦੀ ਮਾਂ ਬਣਨ ਵਾਲੇ ਨੇ। ਪਰਿਵਾਰ ਲਗਾਤਾਰ ਚੱਲ ਰਹੀਆਂ ਇਹਨਾਂ ਖਬਰਾਂ ਤੋਂ ਕਾਫੀ ਨਿਰਾਸ਼ ਸੀ ਤੇ ਹੁਣ ਜਾ ਕੇ ਬਲਕੌਰ ਸਿੰਘ ਨੇ ਚੁੱਪ ਤੋੜੀ ਹੈ। ਇਸ ਤੋਂ ਪਹਿਲਾਂ ਮੂਸੇਵਾਲਾ ਦੇ ਪਰਿਵਾਰ ਦੇ ਨਜ਼ਦੀਕੀ ਵੀ ਅਫਵਾਹਾਂ ਤੇ ਵਧਾ ਚੜਾ ਕੇ ਖਬਰਾਂ ਲਾਉਣ ਵਾਲਿਆਂ ਨੂੰ ਕਾਫੀ ਸੁਣਾ ਚੁੱਕੇ ਨੇ।
ਕੁਲਦੀਪ, ਕੀ ਕਹੋਗੇ, ਅਜਿਹੀਆਂ ਜਿਹੜੀਆਂ ਖਬਰਾਂ ਆਉਂਦੀਆਂ ਨੇ ਸਾਹਮਣੇ ਤਾਂ ਬੜੀ ਦਿਲ ਨੂੰ ਠੇਸ ਪਹੁੰਚਦੀ ਹੈ, ਕਿਸੇ ਦੀ ਪ੍ਰਾਈਵੇਸੀ ਨੂੰ ਇਸ ਤਰ੍ਹਾਂ ਉਛਾਲਿਆ ਜਾਣਾ।
ਮੰਦਭਾਗਾ ਜੀ, ਬਹੁਤ ਮਤਲਬ ਗਲਤ ਜਿਹੜੇ ਹਿਸਾਬ ਨਾਲ ਇਹ ਖਬਰ ਬਣਾਈ ਗਈ ਆ, ਬਹੁਤ ਗਲਤ ਤਰੀਕੇ ਨਾਲ ਬਣਾਈ ਗਈ ਆ। ਔਰ ਬਣਾਉਣ ਵਾਲੇ ਨੇ ਬਣਾਤੀ, ਮਤਲਬ ਬੋਲਣ ਵਾਲੇ ਨੇ ਬੋਲਤਾ, ਉਦੋਂ ਬਾਅਦ ਜਿਹੜਾ ਸਿਲਸਿਲਾ ਸ਼ੁਰੂ ਹੋਇਆ ਉਹ ਉਸ ਤੋਂ ਵੀ ਮਾੜਾ। ਕੋਈ ਕੁਛ ਕਹਿ ਰਿਹਾ, ਕੋਈ ਆਈਵੀ ਤਕਨੀਕ ਕਹਿ ਰਿਹਾ, ਕੋਈ ਕੁਛ ਕਹੀ ਜਾਂਦਾ। ਮਤਲਬ ਜਿਹੜੇ ਮੂੰਹ 'ਚ ਜਿਹੜੀ ਗੱਲ ਆ ਗਈ, ਅਗਲਾ ਸੋਸ਼ਲ ਮੀਡੀਆ ਦੇ ਉੱਤੇ ਪਾਈ ਜਾਂਦਾ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਦਾ ਵੀ ਇਹ ਕਿਸੇ ਦੀ ਇੱਕ ਪ੍ਰਾਈਵੇਟ ਜਿਹੜਾ ਹੈਗਾ ਮਸਲਾ ਹੈਗਾ, ਆਪਣੇ ਪਰਿਵਾਰਿਕ ਮਸਲਾ, ਆਪਦੇ ਘਰ ਦਾ ਮਸਲਾ, ਉਹਦੀ ਦੇ ਉੱਤੇ ਜੇ ਕਿਸੇ ਨੇ ਕੋਈ ਗੱਲ ਟਿੱਪਣੀ ਕਰਨੀ ਆ, ਉਹ ਸਾਡੇ ਮੌਲਿਕ ਅਧਿਕਾਰਾਂ ਦੀ ਉਲੰਘਣਾ। ਆਰਟੀਕਲ 21 ਦੇ ਮੁਤਾਬਕ ਉਹਦੇ ਤੇ ਕਾਨੂੰਨੀ ਕਾਰਵਾਈ ਹੋ ਕੇ 2 ਸਾਲ ਦੀ ਸਜ਼ਾ ਹੋ ਸਕਦੀ ਹੈ ਜੇ ਕੋਈ ਅਜਿਹੇ ਕਰਦੇ ਆ। ਜਿਹੜੇ ਆਪ ਮੁਹਾਰੇ ਪੱਤਰਕਾਰ ਬਣੇ ਹੋਏ ਅੱਜ ਕੱਲ੍ਹ, YouTube ਨੇ ਅੱਜ ਕੱਲ੍ਹ ਪੈਸੇ ਦੇਣ ਦਾ ਜਿਹੜਾ ਸਿਸਟਮ ਬਣਾਇਆ ਹੋਇਆ ਨਾ, ਇਹ ਆਪ ਮੁਹਾਰੇ ਪੱਤਰਕਾਰਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹੜੀ ਗੱਲ ਅਸੀਂ ਚਲਾਉਣੀ ਹੈ, ਕਿਹੜੀ ਨਹੀਂ ਚਲਾਉਣੀ, ਕਿਉਂਕਿ ਕੋਈ ਕਾਨੂੰਨਾਂ ਦੀ ਚੀਜ਼ ਤਾਂ ਇੱਥੇ ਹੈ ਹੀ ਨਹੀਂ, ਨਾ ਕੋਈ ਪੁੱਛਦਾ ਨਾ ਕੋਈ ਦੱਸਦਾ ਵੀ ਇਹ ਪੱਤਰਕਾਰ ਹੈ ਕਿ ਕੀ ਆ। ਹਰ ਇੱਕ ਹੀ ਚੱਕ ਕੇ ਕੈਮਰਾ ਲਾ ਕੇ ਆਪਦੇ।
ਸਿੱਧੂ ਦੇ ਫਾਦਰ ਦੀ ਬੜੀ ਬੇਬਸੀ ਨਜ਼ਰ ਆਈ ਹੈ ਇਸ ਮਾਮਲੇ ਨੂੰ ਲੈ ਕੇ, ਜਿਸ ਤਰ੍ਹਾਂ ਉਛਾਲਿਆ ਜਾ ਰਿਹਾ ਹੈਗਾ। ਬੜਾ ਦਰਦ ਉਹਨਾਂ ਨੇ ਜ਼ਾਹਰ ਕੀਤਾ ਵੀ ਮੀਡੀਆ ਦੇ ਉੱਪਰ ਕਿਉਂ ਮੇਰੇ ਪਰਿਵਾਰ ਨੂੰ ਉਛਾਲਿਆ ਜਾ ਰਿਹਾ ਹੈਗਾ।
ਬਾਈ ਜੀ, ਉਹਨਾਂ ਦਾ ਤਾਂ ਨਾਮ ਹੈ ਬਹੁਤ ਵੱਡਾ ਯਾਰ, ਵਰਲਡ ਦੇ ਵਿੱਚ ਨਾਮ ਹੈ ਉਹਨਾਂ ਦੀ, ਤਾਂ ਬਹੁਤ ਵੱਡੀ ਗੱਲ ਹੈ ਜੇ ਆਪਾਂ ਗੱਲ ਕਰੀਏ ਇਹੋ ਜਿਹੀ ਗੱਲ ਇਨਸਾਨ ਲਈ। ਮੰਨ ਲਓ ਮੈਂ ਇੱਕ ਨਾਰਮਲ ਜਾਂ ਤੁਸੀਂ ਇੱਕ ਨਾਰਮਲ ਜਿਓ, ਤੁਹਾਡੇ ਪਰਿਵਾਰ ਦੀ ਕੋਈ ਉਹ ਕਰੇ ਜਾਂ ਮੇਰੇ ਪਰਿਵਾਰ ਦੀ ਕਰੇ ਯਾਰ ਵੀ ਯਾਰ ਕੁਲਦੀਪ ਸਿੰਘ ਦੇ ਘਰਾਂ ਵਾਲੀ ਦੇ ਚੌਥਾ ਮਹੀਨਾ ਲੱਗ ਗਿਆ, ਪੰਜਵਾਂ ਮਹੀਨਾ ਲੱਗ ਗਿਆ, ਜਾਂ ਫਲਾਨਾ ਪੱਤਰਕਾਰ ਹੈ ਇਹਦੇ ਛੇਵਾਂ ਮਹੀਨਾ ਲੱਗ ਗਿਆ, ਤਾਂ ਤੁਹਾਨੂੰ ਕੀ ਲੱਗੂਗਾ? ਤੁਸੀਂ ਆਪ ਸੋਚ ਕੇ ਦੱਸੋ ਤੇ ਉਹਦੇ ਦਿਲ ਤੇ ਕੀ ਬੀਤਦੀ ਹੋਣੀ। ਸ਼ਰਮ ਨਹੀਂ ਇਹਨਾਂ ਨੂੰ ਆਉਣੀ ਚਾਹੀਦੀ ਹੈ, ਸ਼ਰਮ ਇਹਨਾਂ ਨੂੰ ਹੈ ਹੀ ਨਹੀਂ। ਤੇ ਇਹਦਾ ਠੀਕ ਹੈ, ਉਹ ਸ਼ਰੀਫ ਪਰਿਵਾਰ ਹੈ, ਪਰਿਵਾਰ ਬੋਲਦਾ ਨਹੀਂ ਹੈ, ਪਰ ਮੈਂ ਤਾਂ ਬਾਈ ਬਲਕੌਰ ਸਿੰਘ ਨੂੰ ਵੀ ਕਹਿੰਦਾ ਵੀ ਇਹਨਾਂ ਸਾਰਿਆਂ ਤੇ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਤਾਂ ਜੋ ਕਿ ਅੱਗੇ ਤੋਂ ਇਹ ਥੋੜ੍ਹਾ ਜਿਹਾ ਸਮਝ ਕੇ ਚੱਲਣ। ਪਰ ਉਹ ਇਹ ਸੋਚ ਲੈਂਦੇ ਵੀ ਯਾਰ ਮੈਂ ਤਾਂ ਪਹਿਲਾਂ ਹੀ ਕੋਰਟਾਂ ਦੇ ਵਿੱਚ ਭੜਕ ਰਿਹਾ, ਮੈਂ ਇਹਨਾਂ ਤੇ ਕੀ ਕਾਰਵਾਈ ਕਰਾਂ। ਇਸ ਚੀਜ਼ ਕਰਕੇ ਉਹ ਚੁੱਪ ਨੇ, ਪਰ ਚੁੱਪ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ ਇਹਨਾਂ।
29 ਮਈ 2022 ਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਸਿੱਧੂ ਮੂਸੇਵਾਲਾ ਦਾ ਕਤਲ ਕਰ ਦਿੱਤਾ ਗਿਆ ਸੀ। ਮੌਤ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਗੈਂਗ ਨੇ ਲਈ ਸੀ ਤੇ ਅਜੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ।